ਮੈਂ ਬੇਨਤੀ ਕਰਦਾ ਹੁੰਦਾ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਮਲ ਚੱਕੀ ਜਿਉ ਕਦੇ ਨਾ ਬੋਲੇ ਕੌਰਾ। ਸਾਡਾ ਗੁਰੂ ਹੈ, ਸਾਡਾ ਰੱਬ ਹੈ, ਜਿਹੜਾ ਸਾਡਾ ਪਰਮੇਸ਼ਰ ਹੈ, ਉਹ ਇੰਨਾ ਮਿੱਠਾ ਬੋਲਦਾ, ਸਾਡੇ ਵਿੱਚ ਕੜੱਤਣ ਕਦੋਂ ਆ ਗਈ ਪਿਆਰਿਓ? ਅਸੀਂ ਤਾਂ ਨਿੰਮ ਤੋਂ ਵੀ ਕੌੜੇ ਹੋ ਚੁੱਕੇ ਹਾਂ। ਸਾਡੇ ਗੁਰੂ ਨੇ ਤਾਂ ਰੀਠੇ ਨੂੰ ਵੀ ਮਿੱਠਾ ਕਰ ਦਿੱਤਾ। ਅਸੀਂ ਤਾਂ ਰੀਠਿਆਂ ਤੋਂ ਵੀ ਕੁੜੱਤਣ ਭਰ ਚੁੱਕੀ ਹੈ ਸਾਡੇ ਵਿੱਚ। ਰਹੀਏ ਵਿਚਾਰ ਦੇ ਵਿੱਚ। ਇਹ ਗੱਲ ਆਖੀ, ਕਹਿੰਦਾ ਚਲਿਆ ਜਾ, ਨਹੀਂ ਤਾਂ ਧੱਕੇ ਮਾਰ ਕੇ ਘਰ ਦੇ ਵਿੱਚੋਂ ਬਾਹਰ ਕੱਢ ਦੇਵਾਂਗਾ। ਕਹਿੰਦਾ ਭੇਜ ਦੇ, ਠੀਕ ਹੈ, ਅੱਜ ਤੇਰੇ ਕੋਲੇ ਭਾਈ ਪਾਵਰ ਹੈ। ਮੈਂ ਬੇਨਤੀ ਕਰਦਾ, ਮਹਾਂਪੁਰਸ਼ ਬਾਬਾ ਜੀ ਕਹਿੰਦੇ ਸਨ, ਸਾਡੇ ਬੰਦੀ ਸਿੰਘਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ, ਠੀਕ ਹੈ, ਅੱਜ ਇਹਨਾਂ ਦੇ ਕੋਲੇ ਪਾਵਰ ਹੈ ਪਿਆਰਿਓ, ਅੱਜ ਡੱਕ ਸਕਦੇ, ਕੁਛ ਵੀ ਕਰ ਸਕਦੇ ਹੈ, ਐਨਕਾਊਂਟਰ ਵੀ ਕਰ ਸਕਦੇ ਹੈ, ਬੜਾ ਕੁਛ ਕਰ ਸਕਦੇ ਆ, ਹੜ੍ਹ ਵੀ ਲਿਆ ਸਕਦੇ ਆ, ਬੰਨ ਖੋਲ ਵੀ ਸਕਦੇ ਹੈ, ਇਹਨਾਂ ਕੋਲੇ ਪਾਵਰ ਹੈ। ਪਰ ਜਦੋਂ ਰੱਬ ਨੇ ਆਪਣੀ ਪਾਵਰ ਵਰਤਣੀ ਹੈ ਨਾ, ਉਦੋਂ ਪਤਾ ਲੱਗਦਾ ਫਿਰ ਬੰਦੇ ਦੀ ਮੈਨ ਪਾਵਰ ਹੈ ਜਿਹੜੀ, ਇਹ ਕਿਸੇ ਕੰਮ ਨਹੀਂ ਆਉਂਦੀ ਪਿਆਰੇ। ਰੱਬ ਨੇ ਪਤਾ ਨਹੀਂ ਕਦੋਂ ਮੱਤ ਮਾਰ ਦੇਣੀ ਹੈ। ਭਾਈ ਲੱਖੂ ਜਿਹੜਾ ਸੀ ਨਾ ਗੁਰਮੁਖੋ, ਬ੍ਰਹਮ ਗਿਆਨੀ ਬਾਬਾ ਲੱਖੂ ਜੀ, ਭਾਈ ਬੁੱਧੂ ਨੂੰ ਉਹਦੇ ਘਰ ਦੀ ਡੇਹੜੀ ਦੇ ਉੱਤੋਂ ਨਾਲੇ ਕੋਠੇ ਤੇ ਨਾਲੇ ਇਹੀ ਬਚਨ ਕਰਦੇ ਜਾ ਰਹੇ ਆ, ਬੁੱਧੂ ਜਿੰਨਾ ਮਰਜ਼ੀ ਜ਼ੋਰ ਲਾ ਲਈ, ਤੇਰਾ ਆਵਾ ਜਿਹੜਾ ਨਾ ਇਹ ਕੱਚੇ ਦਾ ਕੱਚਾ ਹੀ ਰਹੂਗਾ। ਖੋਲਿਆ ਆਵਾ, ਕੁਝ ਦਿਨ ਹੋਏ, 2, 4, 20, 50 ਇੱਟਾਂ ਪੱਕੀਆਂ ਨਿਕਲੀਆਂ, ਬਾਕੀ ਸਾਰੇ ਦਾ ਸਾਰਾ ਆਵਾ ਪਿੱਲਾ ਹੀ ਨਿਕਲਿਆ। ਹੁਣ ਧਾਹਾਂ ਮਾਰਦਾ ਰੋਂਦਾ, ਬੜਾ ਘਾਟਾ ਪੈ ਗਿਆ। ਕਦੇ ਮਨ ਦੇ ਵਿੱਚ ਸੋਚਦਾ ਵੀ ਸ਼ਾਇਦ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਦਾ ਹੁਣ ਬਚਨ ਹੈ ਜਿਹੜਾ ਉਹ ਵੀ ਪੂਰਾ ਨਹੀਂ ਹੋਣਾ, ਪਰ ਕਿਸੇ ਨੇ ਦੱਸਿਆ ਨਹੀਂ। ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਦਾ ਬਚਨ ਆਲਾ ਨਹੀਂ ਜਾਂਦਾ, ਬੁੱਧੂ ਤੇਰੇ ਕੋਲੋਂ ਜ਼ਰੂਰ ਕੋਈ ਭੁੱਲ ਹੋਈ ਹੋਵੇਗੀ। ਚਲਿਆ ਗਿਆ ਪਾਤਸ਼ਾਹ ਦੇ ਕੋਲੇ, ਸੱਚੇ ਪਾਤਸ਼ਾਹ ਬੜਾ ਘਾਟਾ ਪੈ ਗਿਆ, ਰੋ ਰਿਹਾ। ਬੁੱਧੂ ਸੰਗਤ ਨੂੰ ਪ੍ਰਸ਼ਾਦਾ ਛਕਾਇਆ ਸੀ? ਹਾਂ ਛਕਾਇਆ ਸੀ ਪਾਤਸ਼ਾਹ। ਭਾਈ ਤੇਰੇ ਘਰ ਦੇ ਵਿੱਚੋਂ ਕੋਈ ਭੁੱਖਾ ਤਾਂ ਨਹੀਂ ਮੁੜਿਆ? ਬੁੱਧੂ ਕਹਿੰਦਾ ਮਹਾਰਾਜ ਕੋਈ ਭੁੱਖਾ ਨਹੀਂ ਮੁੜਿਆ, ਸਾਰੇ ਖੁਸ਼ ਹੋ ਕੇ ਗਏ ਆ, ਰੱਜ ਕੇ ਗਏ ਆ। ਸੱਚੇ ਪਾਤਸ਼ਾਹ ਕਹਿਣ ਲੱਗੇ, ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਕਹਿੰਦੇ ਬੁੱਧੂ ਦੇਖ ਲੈ, ਸੋਚ ਵਿਚਾਰ ਕਰ ਲੈ। ਜਦੋਂ ਸੋਚਣ ਤੋਂ ਬਾਅਦ ਆਖਿਆ ਨਾ, ਕਹਿੰਦਾ ਹਾਂ ਮਹਾਰਾਜ, ਇੱਕ ਕਮਲਾ ਜਿਹਾ ਲੱਖੂ ਲਾਹੌਰ ਦੀਆਂ ਗਲੀਆਂ ਦੇ ਵਿੱਚ ਤੁਰਿਆ ਫਿਰਦਾ, ਇੱਕ ਉਹ ਜਾਂਦਾ ਜਾਂਦਾ ਕਹਿ ਗਿਆ ਵੀ ਤੇਰਾ ਆਵਾ ਕੱਚਾ ਨਿਕਲੂ। ਸਾਰੀ ਸੰਗਤ ਨੇ ਤਾਂ ਅਰਦਾਸ ਕੀਤੀ ਸੀ ਵੀ ਆਵਾ ਪੱਕਾ ਨਿਕਲੂ। ਉਸੇ ਸਮੇਂ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਨੇ ਕਹਿ ਦਿੱਤਾ, ਯਾਦ ਕਰ ਜਦੋਂ ਕਹਿੰਦਾ ਸੀ ਵੀ ਤੁਸੀਂ ਵੀ ਆਏ ਹੋ ਘਰੇ, ਤੈਨੂੰ ਆਖਿਆ ਸੀ ਨਾ ਵੀ ਪ੍ਰਸ਼ਾਦਾ ਸ਼ਰਧਾ ਭਾਵਨਾ ਨਾਲ ਛਕਾ ਦੀ, ਪਤਾ ਨਹੀਂ ਅਸੀਂ ਕਿਹੜੇ ਰੂਪ ਦੇ ਵਿੱਚ ਆ ਜਾਣਾ, ਬੁੱਧੂ ਯਾਦ ਕਰ ਜਦੋਂ ਅਸੀਂ ਆਏ ਦਰਵਾਜ਼ੇ ਤੇ ਖੜਿਆਂ ਨੇ ਪ੍ਰਸ਼ਾਦਾ ਮੰਗਿਆ, ਉਹ ਸਾਨੂੰ ਤਾਂ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ। ਆਖੋ ਸਤਨਾਮ ਆਵਾ ਪੱਕਾ ਭਾਲਦਾ।
ਸ੍ਰੀ ਵਾਹਿਗੁਰੂ।
ਯਾਦ ਕਰ ਲੈ, ਪਾਤਸ਼ਾਹ ਨੇ ਆਖਿਆ, ਮੇਰੀ ਬੰਦੀ ਭਗਤ ਛਡਾਵੇ, ਬੰਦ ਹੈ ਭਗਤ ਨਾ ਛੂਟੈ ਮੋਏ, ਏਕ ਸਮੇਂ ਮੋਕੋ ਕਹਿ ਬਾਂਦਰ ਤਉ ਫਨ ਮੋਪੈ
ਜਵਾਬ ਨਾ
ਜਵਾਬ ਨਾ ਹੋਏ। ਆਖਰੀ ਧਾਰਨਾ ਪੜ੍ਹੀਏ, ਫਿਰ ਆਪਾਂ ਸਮਾਪਤੀ ਕਰਾਂਗੇ। ਉਹ ਨਹੀਂ ਟਲਦੇ, ਨਹੀਂ ਟਲਦੇ ਬੋਲ ਫਕੀਰਾਂ ਦੇ, ਨਹੀਂ ਟਲਦੇ, ਨਹੀਂ ਟਲਦੇ ਬੋਲ ਫਕੀਰਾਂ ਦੇ।
ਨਹੀਂ
ਨਹੀਂ ਟਲਦੇ, ਨਹੀਂ ਟਲਦੇ, ਨਹੀਂ ਟਲਦੇ, ਨਹੀਂ ਟਲਦੇ ਬੋਲ ਫਕੀਰਾਂ ਦੇ, ਨਹੀਂ ਟਲਦੇ, ਨਹੀਂ ਟਲਦੇ ਬੋਲ ਫਕੀਰਾਂ ਦੇ। ਨਹੀਂ ਟਲਦੇ, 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 ਨਹੀਂ ਟਲਦੇ।